ਬਿਨਾਂ ਨੰਬਰ ਪਲੇਟਾਂ ਵਾਲੇ ਮੋਟਰਸਾਈਕਲ ਲੈ ਕੇ ਬਾਜ਼ਾਰ 'ਚ ਗੇੜੇ ਮਾਰਨ ਵਾਲਿਆਂ ਦੀ ਹੁਣ ਖੈਰ ਨਹੀਂ। ਦੋਰਾਹਾ ਥਾਣਾ ਦੇ ਐਸਐਚਓ ਰਾਓ ਬਰਿੰਦਰ ਸਿੰਘ ਨੇ ਅੱਜ ਕਰਤੇ ਸਿੱਧੇ। ਅੱਜ ਐਸਐਚਓ ਵੱਲੋਂ ਸ਼ਹਿਰ 'ਚ ਬਿਨਾਂ ਨੰਬਰ ਪਲੇਟ ਲਗਾਏ ਘੁੰਮ ਰਹੇ ਮੋਟਰਸਾਈਕਲ ਚਾਲਕਾਂ ਨੂੰ ਕਾਬੂ ਕਰ ਉਹਨਾਂ ਦੇ ਚਲਾਨ ਕੱਟੇ ਅਤੇ ਮੋਟਰਸਾਈਕਲ ਬੰਦ ਕਰ ਦਿੱਤੇ। ਉੱਥੇ ਹੀ ਪੁਲਿਸ ਵੱਲੋਂ ਸ਼ਰਾਬ ਪੀ ਕੇ ਗੱਡੀ ਚਲਾ ਰਹੇ ਲੋਕਾਂ ਦੀ ਜਾਂਚ ਕੀਤੀ ਗਈ ਅਤੇ ਸ਼ਰਾਬ ਪੀ ਕੇ ਗੱਡੀ ਚਲਾ ਰਹੇ ਵਿਅਕਤੀ ਦੀ ਗੱਡੀ ਵੀ ਬੰਦ ਕੀਤੀ ਗਈ। ਕਿਸ ਸੰਬੰਧ 'ਚ ਚੈਕਿੰਗ ਕੀਤੀ ਗਈ ਹੈ ਜੀ?
ਅੱਜ ਨਾ ਸਪੈਸ਼ਲ ਨਾਕਾਬੰਦੀ ਸੀਗੀ। ਨਾਕਾਬੰਦੀ ਦੌਰਾਨ ਸਾਨੂੰ ਪਤਾ ਲੱਗਿਆ ਵੀ ਬਾਜ਼ਾਰ ਦੇ ਵਿੱਚ ਨਾ ਕੁਝ ਹੁੱਲੜਬਾਜ਼ੀ ਕਰ ਰਹੇ ਨੇ। ਅਸੀਂ ਆ ਕੇ ਤਿੰਨ ਮੋਟਰ ਮੋਟਰਸਾਈਕਲ ਬਾਉਂਡ ਕੀਤੇ ਨੇ, ਇੱਕ ਕਾਰ ਬਾਉਂਡ ਕੀਤੀ ਹੈ ਤੇ ਇੱਕ ਸ਼ਰਾਬੀ ਬੰਦੇ ਦਾ ਚਲਾਨ ਕੀਤਾ ਹੈ।
ਸਰ, ਇਹ ਪਤਾ ਲੱਗਿਆ ਜੀ ਕਿਹੜੇ ਨੌਜਵਾਨ ਸੀਗੇ ਜਿਹੜੇ ਹੁੱਲੜਬਾਜ਼ੀ ਕਰਦੇ ਸੀਗੇ?
ਇਹ ਤਾਂ ਆਵੇਂ ਅਮ, ਘਰਾਂ ਦੇ ਲੜਕੇ ਸੀਗੇ, ਉਹ ਮੋਟਰਸਾਈਕਲ ਤੇ ਬੈਠ ਕੇ ਜਿਹੜੇ ਵਿਦਆਊਟ ਨੰਬਰ ਨੇ ਅ, ਖੜੇ ਸੀਗੇ, ਉਹ ਅਸੀਂ ਬੰਦ ਕੀਤੇ।
ਜਿਸ ਤਰ੍ਹਾਂ ਅੱਜ ਤੁਹਾਡੇ ਵੱਲੋਂ ਕਾਰਵਾਈ ਕੀਤੀ ਗਈ ਹੈ, ਕਿ ਅੱਗੇ ਵੀ ਜਾਰੀ ਰਹੇਗੀ?
ਬਿਲਕੁਲ ਜੀ ਬਿਲਕੁਲ, ਕੋਈ ਬਖਸ਼ਿਆ ਨਹੀਂ ਜਾਊਗਾ। ਇਹੋ ਜਿਹਾ ਅਨਸਰ ਜਿਹਦੇ ਕੋਈ ਪਲੇਟ ਨਹੀਂ ਹੋਊਗੀ ਜਾਂ ਜਿਹਦੇ ਕੋਲ ਕੋਈ ਡਾਕੂਮੈਂਟ ਨਹੀਂ ਹੋਊਗਾ, ਉਹ ਬੰਦ ਹੋਊਗਾ। ਤੁਹਾਡੇ ਸਾਹਮਣੇ ਹੀ ਹੈ, ਕਾਰਾਂ ਵੀ ਬੰਦ ਕੀਤੀਆਂ ਨੇ, ਮੋਟਰਸਾਈਕਲ ਵੀ ਬੰਦ ਕੀਤੇ ਨੇ, ਬਖਸ਼ਿਆ ਨਹੀਂ ਗਿਆ ਗਿਆ, ਭਾਵੇਂ ਦੁਕਾਨ ਤੇ ਖੜਾ ਸੀਗਾ ਕੋਈ ਬੰਦਾ।